ਪੁਰਸ਼ ਸੀ ਕਈ ਕਿਸੇ ਹੱਦ ਤੱਕ ਸੁੱਤੇ ਹੁੰਦੇ ਨੇ ਸਾਡੀ ਬਹੁਤ ਸਾਰੀਆਂ ਸ਼ਕਤੀਆਂ ਸੁੱਤੀਆਂ ਪਈਆਂ ਨੇ ਜਾਗੀਆਂ ਹੋਈਆਂ ਨਹੀਂ ਨੇ ਸਹਿਬਾਂ ਦੀ ਬਾਣੀ ਕਹਿੰਦੀ ਹੈ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ ਸਰਵਣ ਸੋਏ ਸੁਨ ਨਿੰਦ ਵਿਚਾਰ ਰਸਨਾ ਸੋਈ ਲੋਭ ਮੀਠੇ ਸਾਦ ਮਨ ਸੋਇਆ ਮਾਇਆ ਬਿਸਮਾਤ ਇਸ ਗ੍ਰਹਿ ਮੇ ਕੋਈ ਜਾਗਰਤ ਰਹੇ ਸਬਤ ਵਸਤ ਉਹ ਆਪਣੀ ਲੈ ਇਹ ਮਨੁੱਖਾ ਤਨ ਪ੍ਰਾਪਤ ਕਰਕੇ ਕੋਈ ਵਿਰਲਾ ਹੀ ਹੈ ਜੋ ਪੂਰਨ ਤੌਰ ਤੇ ਜਾਗਿਆ ਕੋਈ ਵਿਰਲਾ ਹੀ ਹੈ ਸਾਬ ਕਹਿੰਨੇ ਕਿ ਪੂਰਨ ਤੌਰ ਤੇ ਜਾਗੇ ਤੇ ਸਬਤ ਵਸਤ ਪਰਮਾਤਮਾ ਦਾ ਨਾਮ ਆਪਣਾ ਲੈ ਲੈਵੇ ਕੋਈ ਕਲਾ ਲੈ ਲੈਂਦਾ ਹੈ ਕੋਈ ਚਿੱਤਰਕਾਰੀ ਲੈ ਲੈਂਦਾ ਹੈ ਕੋਈ ਕਵਿਤਾ ਲੈ ਲੈਂਦਾ ਹੈ ਕੋਈ ਕਿਸੇ ਹੋਰ ਪੱਕ ਦਾ ਸਿਆਣਾ ਹੋ ਜਾਂਦਾ ਹੈ ਪਰ ਇਹ ਪੂਰਨ ਅਜੇ ਇਸਨੇ ਪ੍ਰਸਾਦ ਪ੍ਰਾਪਤ ਨਹੀਂ ਕੀਤਾ ਅਧੂਰਾ ਪ੍ਰਸਾਦ ਲਿਆ ਇਸ ਨੂੰ ਪੂਰੀ ਸੌਗਾਤ ਪ੍ਰਾਪਤ ਨਹੀਂ ਹੋਈ ਸਬਤ ਵਸਤ ਉਹ ਆਪਣੀ ਲੈ ਕੋਈ ਵਿਰ ਲਈ ਤਾਂ ਜਿਹੜਾ ਜਿਤਨਾ ਪੂਰਨ ਚੇਤਨ ਹੋਵੇਗਾ ਚੰਗਿਆਈ ਤੇ ਬੁਰਾਈ ਤੋਂ ਉਤਨਾ ਛੇਤੀ ਪ੍ਰਭਾਵਤ ਹੋਵੇਗਾ 인ਦਰ ਬਹੁਤ ਚੇਤਨ ਪੁਰਸ਼ ਹੈ ਗਿਆਨ ਦਾ ਦੀਵਾ ਜਲੇ ਆਇਆ ਹੈ ਵਿਸ਼ਵਾਮিত্র ਬਹੁਤ ਚੇਤਨ ਪੁਰਸ਼ ਹੈ ਮਾਮੂਲੀ ਨਹੀਂ ਦਿਨ ਰਾਤ ਸਾਧਨਾ ਕਰਨ ਵਾਲਾ ਗ੍ਰੰਥਾਂ ਦਾ ਅਧਿਐਨ ਕਰਨ ਵਾਲਾ ਔਰ ਬਹੁਤ ਕੁਝ ਉਸਨੇ ਲਿਖਿਆ ਹੈ ਮਛੰਦਰਨਾਥ ਯੋਗੀਆਂ ਨੂੰ ਜਨਮ ਦੇਣ ਵਾਲਾ ਯੋਗ ਪੰਥ ਨੂੰ ਜਨਮ ਦੇਣ ਵਾਲਾ 80 ਸਾਲ ਦੀ ਉਮਰ ਦੇ ਵਿੱਚ ਭ੍ਰਸ਼ਟ ਹੋ ਗਿਆ ਸ਼ਰਾਬ ਵੀ ਪੀਣ ਲੱਗ ਪਿਆ ਵੇਸਵਾ ਗਾਮੀ ਵੀ ਹੋ ਗਿਆ ਐਸਾ ਕਿਹੜਾ ਅਨਰਥ ਹੈ ਕਿ ਮਛੰਦਰਨਾਥ ਨਹੀਂ ਕਰਦਾ ਸੀ ਭ੍ਰਸ਼ਟ ਹੋ ਗਿਆ ਜੋ ਜਿੰਨਾ ਜ਼ਿਆਦਾ ਚੇਤਨ ਹੈ ਉਤਨਾ ਹੀ ਚੰਗਿਆਈ ਤੇ ਬੁਰਾਈ ਤੋਂ ਜ਼ਿਆਦਾ ਪ੍ਰਭਾਵਿਤ ਹੋਵੇਗਾ ਇਸ ਵਸਤੇ ਚੰਗੇ ਮਨੁੱਖ ਨੂੰ ਚੇਤਨ ਮਨੁੱਖ ਨੂੰ ਬਹੁਤ ਹੀ ਬੁਰੀ ਸੰਗਤ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਕਿਉਂਕਿ ਉਸਦਾ ਮਨ ਛੇਤੀ ਪ੍ਰਭਾਵਿਤ ਹੋਵੇਗਾ ਵਨਸਪਤ ਆਮ ਮੂੜ ਦੇ ਵਨਸਪਤ ਆਮ ਉਸ ਸੁੱਤੇ ਹੋਏ ਦੇ ਕਿ ਸੁੱਤੇ ਹੋਏ ਤੇ ਕੀ ਪ੍ਰਭਾਵ ਪੈ ਸਕਦਾ ਇੱਕ ਮਨੁੱਖ ਸੁੱਤਾ ਹੋਇਆ ਹੈ ਪੂਰਨ ਤੌਰ ਤੇ ਸੁੱਤਾ ਹੋਇਆ ਹੈ ਰੂਪ ਦਾ ਕੀ ਪ੍ਰਭਾਵ ਪਵੇਗਾ ਰੰਗ ਦਾ ਕੀ ਪ੍ਰਭਾਵ ਪਵੇਗਾ ਸੰਗੀਤ ਦਾ ਕੀ ਪ੍ਰਭਾਵ ਪਵੇਗਾ ਉਸ ਦੇ ਉੱਤੇ ਗੀਤ ਦਾ ਕੀ ਪ੍ਰਭਾਵ ਪਵੇਗਾ ਇਸ ਸਭ ਕੁਝ ਤੋਂ ਪ੍ਰਭਾਵਿਤ ਹੋਣ ਵਾਸਤੇ ਜਾਗਰਤੀ ਚਾਹੀਦੀ ਔਰ ਜੋ ਕਿਦਰੇ ਪੂਰਨ ਤੌਰ ਤੇ ਜਾਗਿਆ ਹੋਇਆ ਹੈ ਉਹ ਤੇ ਬਹੁਤ ਅਸਰ ਕਬੂਲ ਕਰੇਗਾ ਮੈਂ ਫਿਰ ਅਰਸ਼ ਕਰਾਂ ਚੰਗਿਆਈ ਦਾ ਵੀ ਕਰੇਗਾ ਬੁਰਾਈ ਦਾ ਵੀ ਕਰੇਗਾ ਤਾਂ ਇਹ ਸਾਧੂ ਜਾਗਿਆ ਹੋਇਆ ਪੁਰਸ਼ੀ ਚੇਤਨ ਪੁਰਸ਼ੀ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਸੀ ਅੱਜ ਖਿਆਲ ਆ ਗਿਆ 83 ਰੋਜ਼ ਖੇਡਣਾ ਹੈ ਦੇਖ ਲਈਏ ਕੀ ਹੁੰਦਾ ਹੈ ਇਹ ਹਾਰ ਜਿੱਤ ਕੀ ਹੁੰਦੀ ਇਸ ਦਾ ਮਨ ਦੇ ਤੇ ਕੀ ਪ੍ਰਭਾਵ ਪੈਂਦਾ 10 ਮੋਹਰੇ ਜੇਬ ਦੇ ਚ ਪਾ ਗਏ ਬਾਕੀ ਰੱਖ ਕੇ ਚੱਲ ਪਏ ਕਹਿੰਦਾ ਠੀਕ ਹੈ ਨਾਲ ਦਾ ਸਾਥੀ ਸੁੱਤਾ ਹੋਇਆ ਤੇ ਮੈਂ ਛੇਤੀ ਆ ਜਾਣਾ ਥੋੜੀ ਦੇਰ ਦੇਖ ਕੇ ਕਰਕੇ ਇਹ ਜੂਏ ਦਾ ਪਸਾਰਾ ਘਰ ਚੋਂ ਬਾਹਰ ਨਿਕਲੇਣਾ ਤੇ ਮਨ ਨੇ ਬੜੀ ਫਟਕਾਰ ਪਾਈ ਤੇ ਲਨਤਾ ਵੀ ਪਾਈਆਂ ਕਹਿੰਿਆ ਤੂੰ ਸਾਦੂ ਸਾਧਨਾ ਕਰਨ ਵਾਲਾ ਤੈਨੂੰ ਸ਼ਰਮ ਨਹੀਂ ਆਈ ਐਸਾ ਸੋਚਦੇ ਆ ਦੁਨੀਆ ਨੂੰ ਉਪਦੇਸ਼ ਕਰਦਾ ਹੈ ਤੇਰੀ ਇਹ ਹਾਲਤ ਆਪਣੇ ਆਪ ਤੇ ਲਨ ਤਾਂ ਬੰਦਾ ਹੋਇਆ ਅੰਦਰ ਚਲਾ ਗਿਆ ਜੈਸੇ ਸੌਣ ਲੱਗਾ ਫਿਰ ਖਿਆਲ ਕਹਿੰਦਾ ਕਿਹੜਾ ਰੋਜ਼ ਰੋਜ਼ ਖੇਡਣਾ ਇੱਕ ਦਿਨ ਤੇ ਹੈ ਬਾਹਰ ਆ ਗਿਆ ਫਿਰ ਮੋਰਾਂ ਰੱਖ ਕੇ ਬਾਹਰ ਆ ਕੇ ਫਿਰ ਮਨ ਬਦਲਿਆ ਔਰ ਰਜ ਕੇ ਆਪਣੇ ਤੇ ਲਨ ਤਾਂ ਪਾਈਆਂ ਫਿਰ ਅੰਦਰ ਚਲਾ ਗਿਆ ਸੌਣ ਲੱਗਾ ਫਿਰ ਮਨ ਪ੍ਰਭਾਵਿਤ ਹੋਇਆ ਕਹਿੰਦਾ ਕੀ ਐਵੇਂ ਡਾਂਵਾ ਢੋਲ ਹੁੰਦਾ ਹੈ ਅੱਜ ਦੇਖ ਆਉਂਦੇ ਆ ਅਸੀਂ ਸਾਧੂ ਆ ਸਾਧਨਾ ਕਰਦੇ ਰਹਿੰਨੇ ਆ ਔਰ ਕਰਦੇ ਰਵਾਂਗੇ ਕਿਹੜਾ ਅਸੀਂ ਜਵਾਰੀ ਬਣ ਜਾਣਾ ਅੱਜ ਦੇਖਦੇ ਆ ਜਿਉ ਬਾਹਰ ਆਇਆ ਮਨ ਫਿਰ ਬਦਲ ਗਿਆ ਤੋ ਸਿਆਣਾ ਸੀ ਚੇਤਨ ਸੀ ਇੱਕਦਮ ਖਿਆਲ ਆਇਆ ਇਸ ਜਗ੍ਹਾ ਦਾ ਕੋਈ ਅਸਰ ਹੈ ਫੜੋ ਸੀਦਾ ਬੂਆ ਖੜਕਾਇਆ ਮਾਲਕ ਮਕਾਨ ਦਾ ਅੱਧੀ ਰਾਤ ਨੂੰ ਮਾਲਕ ਮਕਾਨ ਨੇ ਬੂਆ ਖੋਲਿਆ ਜਿਸ ਕੋਲ ਕਿਰਾਏ ਤੇ ਲਿਆ ਮਕਾਨ ਉਹ ਦੇਖ ਕੇ ਹੈਰਾਨ ਹੋਇਆ ਵੀ ਸੰਤ ਜੀ ਕੀ ਗੱਲ ਐ ਇਸ ਟਾਈਮ ਕੀ ਲੋੜ ਪਈ ਗਈ ਮੇਰੀ ਉਹ ਸਾਧੂ ਕਹਿੰਦਾ ਬਸ ਮੈਨੂੰ ਇਤਨਾ ਦੱਸ ਦੋ ਸਾਥੋਂ ਪਹਿਲੇ ਇਸ ਮਕਾਨ ਦੇ ਵਿੱਚ ਕੌਣ ਰਹਿੰਦਾ ਸੀ ਤੇ ਮਾਲਕ ਨੇ ਕਿਹਾ ਕੋਈ ਵੀ ਨਹੀਂ ਰਹਿੰਦਾ ਸੀ ਜਵਾਰੀਆਂ ਦਾ ਢਾ ਅੱਡਾ ਸੀ ਇੱਥੇ ਦਿਨ ਰਾਤ ਜੁਆ ਹੀ ਚੱਲਦਾ ਸੀ ਉਹਨੇ ਬਾਹਰ ਖੜੇ ਹੋਏ ਆਪਣੇ ਮਿੱਤਰ ਨੂੰ ਆਵਾਜ਼ ਮਾਰੀ ਸਾਥੀ ਨੂੰ ਬਾਹਰ ਆ ਜਾ ਬਈ ਸਵਾਨ ਚੁੱਕ ਕੇ ਬਾਹਰ ਆ ਜਾ ਮੈਂ ਇਸ ਮਕਾਨ ਦੇ ਅੰਦਰ ਦਾਖਲ ਨਹੀਂ ਹੋਣਾ ਇਤੋਂ ਦੀਆਂ ਤਰੰਗਾਂ ਠੀਕ ਨਹੀਂ ਇਹ ਮੇਰੇ ਜੈਸੇ ਬੰਦੇ ਨੂੰ ਵੀ भ्रष्ट ਕਰਦੀਆਂ ਨੇ ਤੇ ਹੋਰ ਕਈਆਂ ਨੂੰ ਤੇ ਕਰਨ ਗਿਆ ਪਰ ਜਿੱਥੇ 10 ਸਾਧੂ ਬੈਠੇ ਹੋਣ ਔਰ ਰੋਜ਼ ਨਾਮ ਜਪਦੇ ਆਵਣ ਉੱਥੇ ਇੱਕ ਚੋਰ ਚਲਾ ਜਾਏ ਸਾਧੂ ਬਣ ਜਾਏਗਾ ਪਰ ਜਿੱਥੇ 10 ਚੋਰ ਬੈਠੇ ਹੋਣ ਤੇ ਇੱਕ ਕੱਚੀ ਸਾਧਨਾ ਕਰਨ ਵਾਲਾ ਚੇਤਨ ਮਨੁੱਖ ਚਲਾ ਜਾਏ ਯਕੀਨ ਜਣ ਉਸ ਚੋਰੀ ਦਾ ਪ੍ਰਭਾਵ ਉਸ ਤੇ ਵੀ ਪਵੇਗਾ ਹੋ ਸਕਦਾ ਕੋਈ ਚੀਜ਼ ਉਸ ਦੇ ਅੰਦਰ ਵੀ ਚੁਰਾਉਣ ਦਾ ਖਿਆਲ ਪੈਦਾ ਹੋ ਜਾਏ ਇਹ ਅਸਥਾਨ ਭੇਦ ਜਗਾ ਭੇਦ ਤੋਂ ਸੈਵਜ ਦੇ ਪਾਵਨ ਪਵਿੱਤਰ ਵਾਗ ਦੇ ਚ ਫਰਮਾਨ ਪੈ ਕਰਦੇ ਨੇ ਜਿਹਦਾ ਦਰਸ਼ਨ ਮਾਤਰ ਪਾਪਾ ਨੂੰ ਉਤਾਰ ਦਿੰਦਾ ਹੈ ਕਰੋੜਾਂ ਤਰ੍ਹਾਂ ਦੇ ਜੋ ਹੈ ਪਾਪ ਜੋ ਹੈ ਨਾਸ ਕਰ ਦਿੰਦਾ ਹੈ ਹਾਂਜੀ ਜਿਸ ਦੀ ਜਾਣ ਪਹਿਚਾਨ ਜਿਸ ਦੀ ਕਦਮਾਂ ਦੀ ਖਾਕ ਜਿਸ ਦੀ ਭੇਟ ਬਹੁਤ ਸਾਗਰ ਤੋਂ ਜੋ ਹੈ ਪਾਰ ਕਰ ਦਿੰਦੀ ਹੈ ਹਾਂਜੀ ਕੋਈ ਸਾਜਣਿਓ ਮੀਤ ਪਿਆਰੇ ਇਸ ਤਰ੍ਹਾਂ ਦੇ ਪੁਰਸ਼ ਮੇਰੇ ਸੱਜਣ ਨੇ ਮੇਰੇ ਮਿੱਤਰ ਨੇ ਮੇਰੇ ਆਪਣੇ ਨੇ ਹਾਂਜੀ ਜੋ ਹਮ ਕੋ ਹਰ ਨਾਮ ਚਿਤਾਰੇ ਜਿਨ੍ਹਾਂ ਦੀ ਭੇਟ बार-बार ਪ੍ਰਮਾਤਮਾ ਦਾ ਚਿੰਤਨ ਕਰਾਵੇ ਪ੍ਰਮਾਤਮਾ ਨੂੰ ਚੇਤੇ ਕਰਾਏ ਹਾਂਜੀ ਜਿਸ ਦੇ ਬੋਲ ਸੁਣਦਿਆਂ ਹੀ ਸੁਖ ਦਾ ਸਾਰ ਸੁਖ ਦਾ ਮੂਲ ਪ੍ਰਾਪਤ ਹੋ ਜਾਏ ਪ੍ਰਮਾਤਮਾ ਪ੍ਰਾਪਤ ਹੋ ਜਾਏ ਜਿਹਦੇ ਬੋਲਾਂ ਵਿੱਚ ਪ੍ਰਮਾਤਮਾ ਝਲਕੇ ਹਾਂਜੀ ਕੀ ਕਹਿ ਤਹਿ ਲ ਜੰਦੋਤ ਵਿਦਾਰੇ ਜਿਸ ਦੀ ਸੇਵਾ ਕੀਤੇ ਹੋਇਆ ਜਮਾਂ ਦੀ ਮਾਰ ਤੋਂ ਬਚ ਜਾਈਏ ਬਾਰ ਬਾਰ ਜਮਣਾ ਨਾ ਪੈ ਬਾਰ ਬਾਰ ਮੰਨੜਾ ਨਾ ਪੈ ਹਾਂਜੀ ਜਾਪ ਕੀ ਧੀਰ ਕੇ ਸਮਨ ਹੈ ਸੁਧਾਰੇ ਜਿਸ ਦੀ ਦਿੱਤੀ ਹੋਈ ਧੀਰਜ ਜਿਸ ਦਾ ਦਿੱਤਾ ਹੋਇਆ ਠਹਿਰਾਓ ਜਾਂ ਜਿਸ ਦਾ ਆਪਣਾ ਠਹਿਰਾਓ ਸਾਡੇ ਮਨ ਦਾ ਠਹਿਰਾਓ ਬਣ ਜਾਏ ਵੇਖਣ ਵਾਲੇ ਦੇ ਵੀ ਮਨ ਦਾ ਠਹਿਰਾਓ ਬਣ ਜਾਏ ਯਕਸੂਈ ਬਣ ਜਾਏ ਹਾਂਜੀ ਜਾਗ ਸਿਮਰਨ ਮੁਖ ਜਲਾਰੇ ਜਿਸ ਨੂੰ ਚੇਤੇ ਕੀਤੇ ਆਂ ਜ਼ਬਾਨ ਪਵਿੱਤਰ ਹੋਵੇ ਉਸ ਪੁਰਸ਼ ਨੂੰ ਚੇਤੇ ਕੀਤੀਆਂ ਹੀ ਰਸਨਾ ਵੀ ਪਵਿੱਤਰ ਹੋਵੇ ਹਿਰਦਾ ਵੀ ਪਵਿੱਤਰ ਹੋਇਆ ਜੀ ਇਸ ਤਰ੍ਹਾਂ ਦੇ ਜਿਹੜੇ ਸੇਵਕ ਨੇ ਜਿਹਦਾ ਦਰਸ਼ਨ ਮਾਤਰ ਕੀਤੀਆਂ ਹੀ ਮਨ ਪਾਵਨ ਹੋ ਜਾਂਦਾ ਹੈ ਇੰਦਰੇ ਪਾਵਨ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਸੇਵਕ ਪਰਿਪੂਰਨ ਪ੍ਰਮਾਤਮਾ ਆਪ ਸਵਾਰਦਾ ਬਖਸ਼ਿਸ਼ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਆਪ ਢਾਲਦਾ ਹਾਂ ਜੀ ਕਰਨ ਨਾਨਕ ਦਿਨ ਸਦ ਬਲ ਹਾਰੇ ਸਾਹਿਬ ਕੰਨਰ ਮੈਂ ਇਸ ਤਰ੍ਹਾਂ ਦੇ ਸੇਵਕਾਂ ਦੀ ਸ਼ਰਨ ਦੇ ਚਾਹ ਔਰ ਉਹਨਾਂ ਤੋਂ ਸਦਕੇ ਜਾਨਣਾ ਉਹਨਾਂ ਤੋਂ ਬਲਹarne ਜਾਨਣਾ ਸਮਾਪਤੀ ਕੁਝ ਅਗਰ ਸਾਗਰ ਤੱਕ ਪਹੁੰਚਣਾ ਚਾਹਦੀ ਏ ਤੋ ਕੱਲੀ ਨਹੀਂ ਪਹੁੰਚ ਸਕੇਗੀ ਅਨੰਤ ਬੂੰਦਾਂ ਦਾ ਆਸਰਾ ਉਸਨੂੰ ਚਾਹੀਦਾ ਹੈ ਕੱਲੀ ਚਲੇਗੀ ਧਰਤੀ ਵੀ ਜਾਏਗੀ ਕੱਲੀ ਚਲੇਗੀ ਸੂਰਜ ਦੀ ਕਿਰਨ ਨੇ ਸੁਕਾ ਦੇਣਾ ਨਹੀਂ ਪਹੁੰਚ ਸਕੇਗੀ ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਬਹੁਤ ਸਾਰੀਆਂ ਬੂੰਦਾਂ ਦਾ ਸਹਾਰਾ ਚਾਹੀਦਾ ਹੈ ਆਸਰਾ ਚਾਹੀਦਾ ਹੈ ਇੱਕ ਸਤਸੰਗੀ ਨੂੰ ਬਹੁਤ ਸਾਰੇ ਸਤਸੰਗੀਆਂ ਦਾ ਆਸਰਾ ਚਾਹੀਦਾ ਹੈ ਪਰ ਕਦੀ ਕਦੀ ਐਸਾ ਵੀ ਆਉਂਦਾ ਹੈ ਕੋਈ ਸਤਸੰਗੀ سمجھ آ گئی ہے جپن لگ پہ ہے رس بھی آ گیا ہے تو جگت نے کدرے بہتی مہمہ گائن کرنے شروع کر دیتی جگت نے پوجا پرتشتہ شروع کر دیتی اور ہو گئے گی جنان کے ساتھ گر پوجے آتے نہر پوج کراوت قدرتی گل ہے جو رب دے مارگ تے چل دے دن دن دنیا انہ دے مارگ تے چل پہن دیئے ਜੋ ਰੱਬ ਦੀ ਪੂਜਾ ਕਰਦੇ ਨੇ ਦੁਨੀਆਂ ਉਹਨਾਂ ਦੀ ਪੂਜਾ ਕਰਨ ਲੱਗ ਪੈਂਦੀ ਏ ਜੋ ਰੱਬ ਦਾ ਜਸ ਗਾਇਨ ਕਰਦੇ ਨੇ ਦੁਨੀਆਂ ਉਹਨਾਂ ਦਾ ਜਸ ਗਾਇਨ ਕਰਨ ਲੱਗ ਪੈਂਦੀ ਏ ਕਿ ਰੱਬ ਹੀ ਖੇਡ ਏ ਇਹ ਕਿਸ਼ਮਲੀ ਖੇਡ ਏ ਔਰ ਇਸ ਤਰ੍ਹਾਂ ਕਿਦਰੇ జగਤ ਪੂਜਾ ਕਰਨ ਲੱਗ ਪਵੇ ਪ੍ਰਤੀਸ਼ਟਾ ਕਰਨ ਲੱਗ ਪਵੇ ਮਹਿਮਾ ਗਾਇਨ ਕਰਨ ਲੱਗ ਪਵੇ ਤੇ ਕਿਦਰੇ ਮਹਿਮਾ ਇਤਨੀ ਜ਼ਿਆਦਾ ਹੋਵੇ ਤੇ ਹਿਰਦੇ ਦਾ ਭਾਂਡਾ ਛੋਟਾ ਹੋਵੇ ਤਾਂ ਉਛਾਲ ਆ ਜਾਂਦਾ ਹੈ ਜਿਸ ਤਰ੍ਹਾਂ ਕਈ ਦਫਾ ਵਗਦੇ ਹੋਏ ਦਰਿਆ ਵਿੱਚ ਕੋਈ ਲਹਿਰ ਉਛਲ ਪੈਂਦੀ ਹੈ ਔਰ ਉਛਲ ਕੇ ਦਰਿਆ ਤੋਂ ਅਲੱਗ ਵਗਣ ਲੱਗ ਪੈਂਦੀ ਹੈ ਅਲੱਗ ਉਹਨੂੰ ਵਾੜਾ ਕਹਿੰਦੇ ਨੇ ਵਾਹ ਵਾੜਾ ਵਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਐਸਾ ਦ੍ਰਿਸ਼ ਦੇਖਿਆ ਦਰਿਆ ਵਗ ਰਿਹਾ ਹੈ ਦਰਿਆ ਤੋਂ ਇੱਕ ਲਹਿਰ ਉਛਲ ਪਈ ਹੈ ਲਾਲ ਵਗਣ ਲੱਗ ਪਈ ਹੈ ਸਤਗੁਰ ਕਹਿੰਦੇ ਨੇ ਨਦियां ਵਾਹ ਵਿਚੁੰਨੀਆਂ ਇਸ ਦੇ ਜਿਸ ਢੰਗ ਨਾਲ ਅਰਥ ਕੀਤੇ ਜਾਂਦੇ ਨੇ ਉਹ ਨਹੀਂ ਨੇ ਸਿੱਖ ਜਗਤ ਦੇ ਚ ਇਸ ਪੰਕਤੀ ਨੂੰ ਜਿਸ ਜਿਸ ਮਕਸਦ ਲਈ ਦੁਹਰਾਇਆ ਜਾਂਦਾ ਹੈ ਉਹ ਇਸ ਦੇ ਅਰਥ ਨਹੀਂ ਨੇ ਬਿਲਕੁਲ ਨਹੀਂ ਨੇ ਨਦियां ਵਾਹ ਵਿਚੁੰਨੀਆਂ ਇਹ ਵਾਹ ਇਹ ਵਾੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਵਾਹ ਵਰਤੇ ਹੈ ਉਚਲ ਪਏ ਤੇ ਉਛਲ ਕੇ ਅਲਗ ਵਗਣ ਲੱਗ ਪਏ ਵਾੜਾ ਗਏ ਨੇ ਵਾੜਾ ਵਾੜਾ ਨਦੀਆਂ ਵਾਹ ਵਿੱਚ ਹੁੰਨੀਆਂ ਐ ਵਾ ਐ ਵਾੜੇ ਨਦੀ ਤੋ ਵਿਛੜ ਗਏ ਅਲਗ ਚਲਣ ਲੱਗ ਪਏ ਮੇਲਾ ਸੰਜੋਗੇ RAM ਸਾਗਰ ਬਹੁਤ ਦੂਰ ਹੈ ਸੰਜੋਗਾ ਨਾਲ ਹੀ ਮੇਲ ਹੋਵੇਗਾ ਬਹੁਤ ਦੂਰ ਹੈ ਸਾ ਨੇੜੇ ਨਹੀਂ ਹੈ ਤੂਤੇ ਉਛਲ ਪਏ ਤੂਤੇ ਅਲਗ ਚੱਲਣ ਲੱਗ ਪਏ ਹੋ ਸਕਦਾ ਏ ਤੈਨੂੰ ਰਸਤੇ 'ਚ ਰੇਤ ਭੀ ਜਾਵੇ ਹੋ ਸਕਦਾ ਏ ਤੈਨੂੰ ਸੂਰਜ ਦੀਆਂ ਕਿਰਨਾਂ ਸੁਕਾ ਦੇਣ ਸਾਗਰ ਬਹੁਤ ਦੂਰ ਏ ਤੇ ਸੰਜੋਗਾ ਨਾਲ ਮੇਲ ਹੋਵੇਗਾ ਨਦੀ ਦੇ ਨਾਲ ਚੱਲ ਤਾਂ ਕਿ ਸਾਗਰ ਤੱਕ ਪਹੁੰਚ ਸਕੇ ਕਦੀ ਕਦੀ ਹਰ ਮਜ਼ਬਦ ਦੇ 'ਚ ਹਰ ਧਰਮ ਦੇ 'ਚ ਚਲੋ ਆਪਣੀ ਗੱਲ ਲਈਏ ਸਿੱਖ ਜਗਤ ਦੇ ਵਿੱਚ ਕੋਈ ਬਹੁਤ ਨਾਮ ਜਪਦਾ ਹੈ ਬੰਦਗੀ ਕਰਦਾ ਹੈ ਜਾਂ ਸੇਵਾ ਕਰਦਾ ਰਿਹਾ ਹੈ ਜਾਂ ਗਿਆਨ ਦੀ ਸਾਧਨਾ ਕਰਦਾ ਰਿਹਾ ਹੈ ਜਗਤ ਨੇ ਬਹੁਤ ਉਪਮਾ ਕਰ ਦਿੱਤੀ ਬੜੀ ਸੇਵਾ ਕਰ ਦਿੱਤੀ ਉਹਦੇ ਵਿੱਚ ਉਛਾਲ ਆ ਗਿਆ ਉਹਨੇ ਆਪਣਾ ਅਲੱਗ ਪੰਥ ਖੜਾ ਕਰ ਲਿਆ ਅਲੱਗ ਵਗਣ ਲੱਗ ਪਿਆ ਦਰਿਆ ਤੋਂ ਅਸੀਂ ਜੀ ਨਿਰੰਘਾਰੀ ਹੋ ਗਏ ਆ ਹੁਣ ਕੋਈ ਗੁਰਨਾਨਕ ਪੰਥੀ ਥੋੜੀਆਂ ਅਸੀਂ ਰਾਧਾ ਸਵਾਮੀ ਹੋ ਗਏ ਆ ਹੁਣ ਅਸੀਂ ਕਲਗੀਧਰ ਦੇ ਪੰਥ ਦੇ ਥੋੜੀਆਂ ਆ ਅਸੀਂ ਹੁਣ ਨਾਮਧਾਰੀ ਹੋ ਗਏ ਆਂ ਅਸੀਂ ਹੁਣ ਗੁਰਨਾਣਕ ਦੇ ਪੰਥ ਦੇ ਥੋੜੀ ਆਂ ਅਸੀਂ ਹੁਣ ਕਿਲੇ ਵਾਲੇ ਹੋ ਗਏ ਆਂ ਅਸੀਂ ਜਥੇ ਦੇ ਸਿੰਘ ਹੋ ਗਏ ਆਂ ਅਸੀਂ ਹੁਣ ਗੁਰਨਾਣਕ ਦੇ ਸਿੰਘ ਥੋੜੀ ਹੁਣ ਕਲਗੀਧਰ ਦੇ ਸਿੰਘ ਥੋੜੀ ਗੁਸਤਾਖੀ ਮਾਫ ਇਹ ਵਾੜੇ ਨੇ ਅਲੱਗ-ਅਲੱਗ ਚੱਲਦੇ ਆਂ ਆਪਣੀ-ਆਪਣੀ ਮਰਿਆਦਾ ਲੈ ਕੇ ਆਪਣੇ-ਆਪਣੀ ਢਫਲੀ ਵਜਾਣ ਲੱਗ ਪਏ ਔਰ ਬਹਾਵ ਵੀ ਹੈ ਔਰ ਭੁੱਲਦੇ ਨੇ ਪਾਣੀ ਤੇ ਤੁਹਾਡੇ ਕੋਲ ਨਦੀ ਦਾ ਪਾਣੀ ਤੇ ਦਰਿਆ ਦਾ ਇਹ ਆਪਣਾ ਥੋੜੀ ਹੈ ਬਾਣੀ ਤੇ ਗੁਰਨਾਣਕ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੀ ਹੈ ਇਸੇ ਬਾਣੀ ਦੇ ਆਸਰੇ ਤੇ ਰਾਧਾ ਸਵਾਮੀ ਬਣ ਗਿਆ ਇਸੇ ਬਾਣੀ ਦੇ ਆਸਰੇ ਤੇ ਨਿਰੰਕਾਰ ਹੀ ਬਣ ਗਿਆ ਔਰ ਇਸੇ ਬਾਣੀ ਦੇ ਆਸਰੇ ਤੇ ਆਪਣੇ ਆਪਣੇ ਪੰਥ ਚਲਾ ਰਹੇ ਨੇ ਕਈ ਮਹਾਪੁਰਸ਼ਾਂ ਨੇ ਇਸ ਡੰਗ ਦੇ ਵੀ ਢੇਰੇ ਬਣਾ ਲੈਨੇ ਕਿ ਸਾਡੀ ਮਰਿਆਦਾ ਤੋਂ ਬਿਨਾ ਇੱਥੇ ਹੋਰ ਕੁਝ ਹੋ ਵੀ ਨਹੀਂ ਸਕਦਾ ਅੰਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਅੰਜ ਸਭ ਕੁਝ ਹੈ ਸਾਡੇ ਬੰਦਿਆਂ ਤੋਂ ਬਿਨਾ ਇੱਥੇ ਕੁਝ ਬੋਲ ਵੀ ਨਹੀਂ ਸਕਦਾ ਵਾਹੜਾ ਈਲਦ ਵਾੜਾ ਸਤਿਗੁਰ ਕਹਿੰਦੇ ਨੇ ਸਾਗਰ ਬੜਾ ਦੂਰ ਹੈ ਮੇਲਾ ਸੰਜੋਗੇ ਰਾਮ ਇਹ ਤੇ ਸੰਜੋਗਾ ਨਾਲ ਮਿਲੋਗੇ ਉਂਝ ਨਹੀਂ کئی ਦਫਾ ਇੱਕ ਇੱਕ ਦਰਿਆ ਚੋਂ 50 50 ਵਾੜੇ ਵੀ ਨਿਕਲਦੇ ਇੱਕ ਥਾਂ ਤੇ ਵਾੜਾ ਨਿਕਲਿਆ ਅੱਗੋਂ ਹੋਰ ਨਿਕਲ ਗਿਆ ਅੱਗੋਂ ਹੋਰ ਨਿਕਲ ਗਿਆ ਸਮਾਪਾ ਕੇ ਅੱਗੋਂ ਹੋਰ ਨਿਕਲ ਗਿਆ ਕਿਉਂਕਿ ਦਾਸ ਵੀ ਪਿੱਛੇ ਪਾਕਿਸਤਾਨ ਨੂੰ ਚੋਂ ਦਰਿਆ ਦੇ ਕੰਡੇ ਤੇ ਰਹਿਣ ਵਾਲਾ ਦਰਿਆ ਦਾ ਨਾਂ ਸੀ ਗੰਬੀਲਾ ਟੋਚੀ ਇਹ ਆ ਕਿ ਦਰਿਆ ਸਿੰਧ ਦੇ ਚ ਮਿਲਦਾ ਸੀ ਬਿਲਕੁਲ ਦਰਿਆ ਦੇ ਕੰਡੇ ਤੇ ਸਾਡਾ ਵਸੇਵਾ ਹੁੰਦਾ ਸੀ ਤੈਰਨਾ ਬਚਪਨ ਦੇ ਸਿੱਖਿਆ ਸੀ ਜਦ ਦਰਿਆ ਵਿੱਚ ਉਛਾਲ ਆ ਜਾਂਦਾ ਸੀ ਵਾੜੇ ਨਿਕਲ ਪੈਂਦੇ ਸਨ ਇਧਰ ਚੱਲ ਰਿਹਾ ਹੈ ਉਧਰ ਚੱਲ ਰਿਹਾ ਹੈ ਕੋਈ ਕੋਈ ਇੱਕ ਮੀਲ ਤੱਕ ਜਾਂਦਾ ਸੀ ਸੁੱਕ ਜਾਇਆ ਸੁੱਕ ਜਾਂਦਾ ਸੀ ਕੋਈ ਅੱਧਾ ਮੀਲ ਸੁੱਕ ਗਿਆ ਕੋਈ ਇੱਕ ਫਰलांग ਗਿਆ ਸੁੱਕ ਗਿਆ ਪਰ ਕੁਝ ਖੁਸ਼ਕਿਸਮਤ ਐਸੇ ਸਨ ਵਿਛੜ ਕੇ ਫਿਰ ਦਰਿਆ ਦੇ ਚਲੇ ਜਾਂਦੇ ਨੇ ਤੁਸੀਂ ਐਸੇ ਵੀ ਦੇਖਿਆ ਹੋਣਗੇ ਉਛਲੇ ਨੇ ਇਸ ਸਾਲ ਦੇ ਸਾਲੇ ਦ੍ਰਿਸ਼ ਮੈਨੂੰ ਦੇਖਣ ਨੂੰ ਪਟਨਾ ਸਾਹਿਬ ਵੀ ਮਿਲਦਾ ਹੈ ਸਾਲ ਦੇ ਇਸ ਦਾਸ ਦੋ ਦਫਾ ਹਾਜ਼ਰੀ ਉੱਥੇ ਪਰਦਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁਰਗ ਤੇ ਤੇ ਫਿਰ ਇੱਕ ਮਹਾਂਪੁਰਖਾਂ ਦੀ ਉੱਥੇ ਵਰਸੀ ਮਨਾਈ ਜਾਂਦੀ ਹੈ ਤਖਤ ਸਾਹਿਬ ਤੇ ਤੋਂ ਗੰਗਾ ਤੱਟ ਤੇ ਤੇਲਦਿਆਂ ਬਿਲਕੁਲ ਨਾਲ ਹੀ ਤਖਤ ਸਾਹਿਬ ਦੇ ਨਾਲ ਹੀ ਵਗਦੀ ਹੈ ਹਰ ਸਾਲ ਨਵੇਂ ਤੋਂ ਨਵੇਂ ਉਦੇ ਚ ਵਾੜੇ ਨਿਕਲਦੇ ਨੇ ਕੁਝ ਵਾੜੇ ਖੁਸ਼ਕਿਸਮਤ ਨੇ ਉਛਲ ਪੈਂਦੇ ਨੇ ਫਿਰ ਅੱਗੇ ਵਧੇਨ ਜਾਂਦੇ ਨੇ ਕਨਨ ਨਹੀਂ ਨਦੀ ਦੇ ਨਾਲ ਚੱਲਣਾ ਆਪਣੀ ਨਹੀਂ ਮਰਿਆਦਾ ਗੁਰੂ ਦੀ ਮਰਿਆਦਾ ਦੇ ਨਾਲ ਚੱਲਣਾ ਆਪਣਾ ਰਸਤਾ ਨਹੀਂ ਸੰਗਤ ਦੇ ਨਾਲ ਚੱਲਣਾ ਫਿਰ ਮੁੜ ਪੈਂਦੇ ਨੇ ਪਰ ਕੁਝ ਐਸੇ ਬਦਕਿਸਮਤ ਨੇ ਕਨਨ ਨਹੀਂ ਜੇ ਨਦੀ ਚੱਲ ਸਕਦੀ ਹੈ ਤੋ ਆਪਾਂ ਵੀ ਚੱਲ ਸਕਦੇ ਆ ਇਹ ਦਰਿਆ ਸਾਗਰ ਤੱਕ ਪਹੁੰਚ ਸਕਦਾ ਹੈ ਤੋ ਆਪਾਂ ਵੀ ਪਹੁੰਚ ਸਕਦੇ ਆ ਬਹਾਓ ਸਾਡੇ ਵਿੱਚ ਵੀ ਐ ਹਾਲਾਂਕਿ ਭੁੱਲ ਜਾਂਦਾ ਵਾੜਾ ਪਾਣੀ ਤੇ ਦਰਿਆ ਦਾ ਹੀ ਐ ਤੇਰੇ ਕੋਲ ਆਪਣਾ ਥੋੜੀ ਐ ਬਹਾਓ ਤੇ ਦਰਿਆ ਦਾ ਐ ਤੇਰੇ ਕੋਲ ਆਪਣਾ ਥੋੜੀ ਐ ਗੁਰਨਾਨਕ ਤਰਸ ਖਾਂਦੇ ਨੇ ਮੇਲਾ ਸੰਜੋਗੀ ਰੰਗ ਇਹ ਮਿਲਾ ਸਾਗਰ ਦਾ ਸੰਜੋਗਾ ਨਾਲ ਹੋਣਾ ਸਾਗਰ ਬਹੁਤ ਦੂਰ ਐ ਨਦੀ ਦੇ ਨਾਲ ਚ ਐ ਵਾੜੇ ਸਾਗਰ ਦੇ ਨਾਲ ਚੱਲ ਇਤਨਾ ਹੰਕਾਰ ਨਹੀਂ ਚਾਹੀਦਾ ਜਿਹੜਾ ਤੂੰ ਆਪਣੇ ਅੰਦਰ ਜੋ ਹੈ ਪੈਦਾ ਕਰ ਲਿਆ ਹੈ ਅਲੱਗ ਪੰਥ ਬਣਾਣਾ ਹੈ ਖੁਦ ਗੁਰੂ ਬਣਨਾ ਹੈ ਖੁਦ ਜੋ ਹੈ ਸੰਤ ਬਣਨਾ ਹੈ ਖੁਦ ਮਹੰਤ ਬਣਨਾ ਹੈ ਔਰ ਮੇਰੇ ਪਿੱਛੇ ਦੁਨੀਆ ਚਲੇ ਮੈਂ ਕਿਉਂ ਗੁਰੂ ਦੇ ਪਿੱਛੇ ਚਲਾਂ ਇਹ ਖਿਆਲ ਆ ਜਾਂਦਾ ਹੈ ਕਮ ਸੇ ਕਮ ਇਸ ਛੋਟੀ ਕੌਮ ਦੇ ਤੇ ਉਸ ਵਕਤ ਸੈਂਕੜੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਕੋਸ਼ਿਸ਼ ਸਾਡੇ ਪਿੱਛੇ ਜਗਤ ਚਲੇ ਅਸੀਂ ਕਿਉਂ ਗੁਰੂ ਦੇ ਪਿੱਛੇ ਚਲੀਏ ਅਸੀਂ ਜੋ ਹੈ ਸੰਗਤ ਦੇ ਨਾਲ ਕਿਉਂ ਚਲੀਏ ਔਰ ਮੈਂ ਦੇਖ ਕੇ ਹੈਰਾਨ ਵੀ ਹਾਂ ਕਿ ਬਹੁਤ ਸਾਰੇ ਗੁਰਬਾਣੀ ਨੂੰ ਸੁਣਦੇ ਆਇਆ ਪੜ੍ਹਦੇ ਆਇਆ ਵਿਚਾਰਦੇ ਆਇਆ ਵੀ ਬਿਲਕੁਲ ਅਕਲ ਤੇ ਤਾਲੇ ਲਾ ਛੱਡਦੇ ਨੇ ਔਰ ਤਾਂ ਪਖੰਡ ਵੱਧਦਾ ਜਾ ਰਿਹਾ ਹੈ ਵੱਧਦਾ ਜਾ ਰਿਹਾ ਸਿੱਖ ਜਗਤ ਦੇ ਤੇ ਪਖੰਡ ਵਧਣਾ ਹੀ ਨਹੀਂ ਚਾਹੀਦਾ ਸੀ ਵੱਧ ਗਿਆ ਵੱਧਦਾ ਜਾ ਰਿਹਾ ਕੋਈ ਨਹੀਂ ਸੋਚਦਾ ਕੋਈ ਜੋ ਹੈ ਇਸ ਨੂੰ ਗਹਿਰਾਈ ਜੋ ਹੈ ਨਹੀਂ ਲੈਂਦਾ ਤਾਂ ਮੁਖਤਸਰ ਮੈਂ ਅਰਜ਼ ਕਰਾਂ ਸਾਹਿਬ ਕਹਿੰਦੇ ਨੇ ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਬਹੁਤ ਸਾਰੀਆਂ ਬੂੰਦਾਂ ਦਾ ਸਹਾਰਾ ਚਾਹੀਦਾ ਹੈ ਬਹੁਤ ਵੱਡਾ ਬਹਾਉ ਚਾਹੀਦਾ ਤਾਂ ਜਾ ਕੇ ਕਿਧਰੇ ਇਹ ਸਾਗਰ ਤੱਕ ਜੋ ਹੈ ਪਹੁੰਚੇਗੀ ਤਾਂ ਮੁਖਤਸਰ ਮੇ ਰਸਕਾ ਰੋਜ਼ ਦੀ ਸੰਗਤ ਹੋਵੇ ਤਾਂ ਜਾ ਕੇ ਗਲ ਬਣੇਗੀ ਬਿਨ ਭਾਗਾ ਸਤ ਸੰਗ ਨ ਲੱਭੇ ਬਿਨ ਸੰਗਤ ਮਹਿਲ ਭਰੀ ਜਾ ਜੀ ਜਿਤਨਾ ਤੋਂ ਗੁਰੂ ਦੀ ਸੰਗਤ ਤੋਂ ਟੁੱਟੇਗਾ ਰੋਜ਼ ਰੋਜ਼ ਟੁੱਟੇਗਾ ਉਤਨਾ ਹੀ ਮਨ ਮੇਲਾ ਹੁੰਦਾ ਜਾਏਗਾ ਉਤਨਾ ਹੀ ਪਛੜਦਾ ਜਾਏਗਾ ਤੇ 15 20 ਦਿਨ ਤੋਂ ਬਾਅਦ ਜਦ ਆਵੇਂਗਾ ਤੋ ਤੇਰੇ ਲਈ ਬੈਠਣਾ ਔਖਾ ਹੋਵੇਗਾ ਕਿਉਂਕਿ ਬਹੁਤ ਮੈਲ ਲੈ ਕੇ ਆ ਗਏ ਹੈ। ਬੜਾ ਗੁਬਾਰ ਲੈ ਕੇ ਆ ਗਏ ਹੈ। ਤੋ ਜਿਵੇਂ तन ਨੂੰ ਇਸ਼ਨਾਨ ਦੀ ਰੋਜ਼ ਲੋੜ ਪੈ ਜਾਂਦੀ ਹੈ, ਮਨ ਨੂੰ ਵੀ ਇਸ਼ਨਾਨ ਦੀ ਰੋਜ਼ ਲੋੜ ਪੈ ਜਾਂਦੀ ਹੈ। ਸਾਧਨਾ ਵੀ ਰੋਜ਼, ਸਤਸੰਗਤ ਵੀ ਜੋ ਹੈ ਰੋਜ਼, ਔਰ ਇਸੇ ਬਰਕਤ ਦੇ ਨਾਲ ਆਖਿਰ ਮਨੁੱਖ ਇੱਕ ਦਿਨ ਪਰੀਪੂਰਨ ਪਰਮਾਤਮਾ ਦੇ ਦਵਾਰ ਤੇ ਪਹੁੰਚ ਜਾਂਦਾ ਹੈ। ਮੁਖਤਸਰ ਮੈਂ ਰਸੂਲ ਕਰਦੇ ਹਾਂ। ਧਨ ਗੁਰ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹੇ ਪਰੀਪੂਰਨ ਪਰਮਾਤਮਾ ਮੈਂ ਤੇਰੇ ਮਾਰਗ ਤੇ ਚਲਿਆ ਪਰ ਇਸ ਤਰ੍ਹਾਂ ਚਲਿਆ ਜਿਵੇਂ ਕਿਸੇ ਬੱਚੇ ਨੇ ਅੱਜ ਹੀ ਚੱਲਣਾ ਸਿੱਖਿਆ ਹੋਵੇ ਤੇ ਜਿਸ ਬੱਚੇ ਨੇ ਅੱਜ ਚੱਲਣਾ ਸਿੱਖਿਆ ਤੁਸੀਂ ਆਪ ਅੰਦਾਜ਼ਾ ਲਗਾਓ ਕਿੰਨਾ ਕੁ ਚੱਲੇਗਾ ਇੱਕ ਕਦਮ ਦੋ ਕਦਮ ਡਿਗੇਗਾ ਲੰਬੀ ਵਾਟ ਇਹ ਬੱਚਾ ਨਹੀਂ ਤੈਅ ਕਰ ਸਕਦਾ ਜਿਸ ਦੇ ਪੈਰਾਂ ਨੇ ਅੱਜ ਹੀ ਚੱਲਣਾ ਸਿੱਖਿਆ ਹੈ ਆਖਿਰ ਉਹਦੇ ਪੈਰਾਂ 'ਚ ਇਤਨੀ ਸਤਿਆ ਨਹੀਂ ਸਤਗੁਰ ਕਹਿੰਦੇ ਨੇ ਭੋਜ ਬਲ ਬੀਰ ਬ੍ਰਹਮ ਸੁਖ ਸਾਗਰ ਹੈ ਗਰਤ ਪਰਤ ਗਹਿ ਲਿਓ ਅੰਗੂਰੀਆ ਮੈਂ ਤੇ ਡਿਗਦਾ ਡਿਰਦਾ ਮੇਰੀ ਉਂਗਲ ਪਕੜ ਹੇ ਪ੍ਰਭੂ ਤਾਂ ਕਿ ਮੈਂ ਚੱਲ ਸਕਾਂ ਮੈਂ ਤੇ ਉਂਝ ਚੱਲਿਆ ਤੇਰੇ ਮਾਰਗ ਤੇ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜ ਹੀ ਚੱਲਣਾ ਸਿੱਖਿਆ ਹੋਵੇ جس بچے نے آج چلنا سیکھے بہت گہرا ویک بھی نہیں سکتا بہت گہرا سن بھی نہیں سکے گا اور بہت گہرائی نہیں سکے گا. تو اگ ستگا سرت نین سندر نہیں آرت دوار رٹت پنگوریا پربو, میرے کو نیتر بھی نہیں تین ویک سکا میرے کل او کان بھی نہیں تینو سن سکا میرے کل او زبان بھی نہیں کہ میں اپنے بول تیرے تک پچا سکا میرے بولنا چھو بھی اتنی ستیا کوئی نہیں میرے کن بھی اتنے جاگے ہو نہیں کہ میں تینو سن سکا اور میریاں اکھاں چھو بھی ایسی درشتی نہیں کہ میں تینو دیکھ سکا سرون نہ سورت نین سندر نہیں آرت دوار رٹت پنگوریا ایک دن دن گور گوبند جی مہاراج نے کہولی جی بھرن تیار ہوں تو بہت پیارا لگتا ہے بھائی صاحب نے منگ کی بس کہ بھائی صاحب ہاتھ جوڑ کے کہ ਭਾਈ ਸਾਹਿਬ ਭਾਈ ਨੰਦ ਲਾਲ ਬੰਦਗੀ ਨਾਮਾ ਜੋ ਗ੍ਰੰਥ ਹੈ ਬੰਦਗੀ ਨਾਮਾ ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ ਦਰਸਰਮ ਅਜ ਇਸ਼ਕ ਸੌਦਾ ਏ ਬਿਦੇ ਐ ਮੇਰੇ ਇਲਾਹੀ ਐ ਮੇਰੇ ਗੁਰਦੇਵ ਜੇ ਦੇਣਾ ਹੈ ਤਾਂ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ ਮੈਂ ਤੈਨੂੰ ਵੇਖ ਸਕਾਂ ਇਹ ਜਿਹੜੀਆਂ ਅੱਖਾਂ ਨੇ ਇਸ ਸੰਸਾਰ ਨੂੰ ਵੇਖਦੀਆਂ ਨਿਰੰਕਾਰ ਨੂੰ ਇਹ ਜਿਹੜੀਆਂ ਅੱਖਾਂ ਨੇ ਪਰਿਵਾਰ ਨੂੰ ਦੇਖਦੀਆਂ ਨੇ ਇਹ ਗੁਰੂ ਤੈਨੂੰ ਨਹੀਂ ਤੈਨੂੰ ਵੇਖਣ ਦੇ ਵਿੱਚ ਅਸਮਰਥ ਨੇ ਇਹ ਪੁੱਤਰ ਨੂੰ ਵੇਖ ਸਕਦੀਆਂ ਨ ਮਿੱਤਰ ਨੂੰ ਵੇਖ ਸਕਦੀਆਂ ਨ ਪਤਨੀ ਨੂੰ ਵੇਖ ਸਕਦੀਆਂ ਨ ਪਤੀ ਨੂੰ ਵੇਖ ਸਕਦੀਆਂ ਨ ਮਾਪੇ ਨੂੰ ਵੇਖ ਸਕਦੀਆਂ ਨ ਐ ਗੁਰੂ ਤੈਨੂੰ ਵੇਖਣ ਵਾਲੀ ਮੇਰੇ ਕੋਲ ਅੱਖ ਨਹੀਂ یا الہی چشم بے نا اے بھی دے در سرم از عشق سودا اے بھی دے اقبال کہندے نے دلے بے نا بھی کر خدا سے طلب کہ آنکھ کا نور دل کا نور نہیں خدا تو کبھی کبھی او بھی اکھاں دا چاندنا منگیا کر جس چاندنے وچ خدا دکھائی دیندا ہے جس نور وچ جو ہے خدا دکھائی دیندا ہے دلے بے نا بھی کر خدا سے طلب کہ آنکھ کا نور دل کا نور نہیں نانک سے اکڑیاں بہن ਜਿਨੀ ਦਿਸੰਦੋ ਮਾਪੀਰੀ ਸਤਗੁਰ ਰਹਿਮਤ ਕਰਨ ਵਾਤੋ ਵਾਤ ਇਸ ਵੀਡੀਓ ਨੂੰ ਲਾਇਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਚਾਹੀਦਾ